ਇਸ ਕੇਸ ਵਿੱਚ ਨਾ ਸਿਰਫ ED ਦਾ ਇਸਤੇਮਾਲ ਕੀਤਾ ਕੇਜਰੀਵਾਲ ਪਾਰਟੀ ਨੇ। ਮੇਰੇ ED ਵਾਲੇ ਕੇਸ 'ਚ ਜਦੋਂ ਮੈਨੂੰ ਦੋ ਹਜ਼ਾਰ ਇੱਕੀ ਵਿੱਚ ਇਨਵੈਸਟੀਗੇਟ ਕਰ ਰਹੇ ਸੀ ਦਿੱਲੀ, ਪੰਕਜ ਗੁਪਤਾ ਇੱਕ ਇਹਨਾਂ ਦਾ ਸੈਕਟਰੀ ਹੈ, ਕੇਜਰੀਵਾਲ ਦਾ ਚੇਲਾ, ਉਹ ਮੇਰੇ ਖਿਲਾਫ ED ਨੂੰ ਵੀ ਬਿਆਨ ਦੇ ਕੇ ਆਇਆ। ਅਗਰ ED ਨੂੰ ਗਲਤ ਸਮਝਦੇ ਸੀਗੇ ਕਿ ED ਬਿਲਕੁਲ ਬਦਲਾਖੋਰੀ ਕਰ ਰਹੀ ਹੈ, ਤਾਂ ਫਿਰ ਮੇਰੇ ਖਿਲਾਫ ਪੰਕਜ ਗੁਪਤਾ ਨੇ ਕਿਉਂ ਬਿਆਨ ਦਿੱਤਾ ED ਦੇ ਮਨੀ ਲਾਂਡਰਿੰਗ ਦੇ ਕੇਸ ਵਿੱਚ? ਇਸ ਕਰਕੇ ਇੱਥੋਂ ਸਾਫ਼ ਹੋ ਗਿਆ ਵਾ ਕਿ ਕੇਜਰੀਵਾਲ, ਉਹ ਕੀ ਕਹਿੰਦੇ ਹੁੰਦੇ, ਸਿਲੈਕਟਿਵ ਆ। ਜਦੋਂ ਉਹਨਾਂ ਨੂੰ ਸੂਟ ਕਰਦਾ, ED ਨੂੰ ਮੇਰੇ ਖਿਲਾਫ ਯੂਜ਼ ਕਰ ਲੈਂਦੇ ਨੇ। ਜਦੋਂ ਉਹਨਾਂ ਨੂੰ ਸੂਟ ਨਹੀਂ ਕਰਦਾ ਤੇ ED ਨੂੰ ਭੰਡ ਕੇ ਤੇ ਮੋਦੀ ਦੀ ਏਜੰਸੀ ਕਰਾਰ ਦਿੰਦੇ ਨੇ। ਫੈਸਲਾ ਆਫ ਕੋਰਸ ਤੁਸੀਂ ਕਰਨਾ। ਮੈਂ ਤਾਂ ਤੁਹਾਨੂੰ ਇੱਥੇ ਸੰਗਰੂਰ ਵਿੱਚ ਇਲੈਕਸ਼ਨ ਲੜ ਰਿਹਾ, ਤਾਂ ਕਰਕੇ ਮੈਂ ਤੁਹਾਡੇ ਨਾਲ ਗੱਲ ਸ਼ੇਅਰ ਕੀਤੀ ਆ। ਔਰ ਸੰਗਰੂਰ ਦੇ ਲੋਕਾਂ ਨੂੰ ਵੀ ਮੈਂ ਕਹੂੰਗਾ, ਵੋਟਰਸ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਕਿ ਮੈਂ ਇਹਨਾਂ ਨੂੰ ਅੰਦਰੋਂ ਬਾਹਰੋਂ ਜਾਣਦਾ ਅੱਛੀ ਤਰ੍ਹਾਂ ਨਾਲ। ਮੈਂ ਇਹਨਾਂ ਦੇ ਨਾਲ ਕੰਮ ਕਰਕੇ ਦੇਖਿਆ, ਬਹੁਤ ਹੀ ਜ਼ਿਆਦਾ ਦੋਗਲੇ ਬੰਦੇ ਨੇ। ਔਰ ਕੱਲ ਜਸਟਿਸ ਜ਼ੋਰਾ ਸਿੰਘ ਨੇ, ਸੁਣੋ, ਜਸਟਿਸ ਜ਼ੋਰਾ ਸਿੰਘ ਰਿਟਾਇਰਡ ਜੱਜ, ਜਿਨ੍ਹਾਂ ਨੇ ਅਕਾਲੀ ਦਲ ਵੇਲੇ ਅ, ਪਹਿਲੀ ਰਿਪੋਰਟ ਤਿਆਰ ਕੀਤੀ ਸੀ ਬਰਗਾੜੀ ਦੀ ਔਰ ਬਹਿਬਲ ਕਲਾਂ ਦੇ ਕਤਲਾਂ ਦੀ। ਇਹਨਾਂ ਨੇ, ਆਮ ਆਦਮੀ ਪਾਰਟੀ ਨੇ ਦੋ ਹਜ਼ਾਰ ਉੱਨੀ ਚ ਜਸਟਿਸ ਜੋਰਾ ਸਿੰਘ ਨੂੰ ਆਪਣਾ ਕੈਂਡੀਡੇਟ ਬਣਾਇਆ ਸੀਗਾ ਲੋਕ ਸਭਾ ਦਾ ਜਲੰਧਰ ਰਿਜ਼ਰਵ ਸੀਟ ਤੋਂ। ਪਰਸੋਂ ਚੌਥ ਜਸਟਿਸ ਜ਼ੋਰਾ ਸਿੰਘ ਪਬਲਿਕ ਡੋਮੇਨ ਚ ਆਏ। ਉਹ ਕਹਿੰਦੇ, ਮੈਂ ਕੇਜਰੀਵਾਲ ਔਰ ਭਗਵੰਤ ਮਾਨ ਨੂੰ ਬੇਨਤੀ ਕਿ ਜਿਹੜੀ ਮੇਰੀ ਰਿਪੋਰਟ ਹੈ ਜਸਟਿਸ ਜ਼ੋਰਾ ਸਿੰਘ ਦੀ ਬੇਅਦਬੀਆਂ ਦੀ ਤੇ ਬਹਿਬਲ ਕਲਾਂ ਦੇ ਕਤਲ ਰਿਪੋਰਟ, ਉਸ ਨੂੰ ਪਬਲਿਕ ਤਾਂ ਕਰ ਦਿਓ। ਕਹਿੰਦੇ ਜੀ ਇਹ ਕੋਈ ਖਾਸ ਮੁੱਦਾ ਨਹੀਂ ਹੈ। ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਔਰ ਬਹਿਬਲ ਕਲਾਂ ਦੇ ਵਿੱਚ ਹੋਏ ਦੋ ਕਤਲ ਭਗਵੰਤ ਮਾਨ ਤੇ ਕੇਜਰੀਵਾਲ ਵਾਸਤੇ ਕੋਈ ਮੁੱਦਾ ਨਹੀਂ। ਇਹਦਾ ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਪੋਲੀਟੀਕਲ ਮੁੱਦਾ ਸੀ ਇਹਨਾਂ ਵਾਸਤੇ। ਅੱਜ ਉਹਦੀ ਰੈਲੇਵੈਂਸ ਇਹ ਨਹੀਂ ਸਮਝਦੇ। ਇਸ ਕਰਕੇ ਪੰਜਾਬ 'ਚ ਮੈਂ ਕਹਿਣਾ ਚਾਹੁੰਦਾ, ਔਰ ਇਹਨਾਂ ਨੇ ਕੀ ਕਿਹਾ ਸੀਗਾ ਕਿ ਸਾਡੀ ਸਰਕਾਰ ਬਣਾਓ, ਅਸੀਂ ਚੌਵੀ ਘੰਟੇ 'ਚ ਚੌਵੀ ਘੰਟੇ 'ਚ ਬੇਅਦਬੀਆਂ ਦਾ ਮਸਲਾ ਹੱਲ ਕਰਾਂਗੇ। ਹੁਣ ਉਹਨਾਂ ਦਾ ਜਸਟਿਸ ਜ਼ੋਰਾ ਸਿੰਘ, ਜਿਹੜਾ ਇਲੈਕਸ਼ਨ ਲੜਿਆ ਸੀ ਦੋ ਹਜ਼ਾਰ ਉੱਨੀ 'ਚ ਲੋਕ ਸਭਾ ਜਲੰਧਰ ਤੋਂ, ਉਹ ਵੀ ਵਿਚਾਰਾ ਧੱਕੇ ਖਾਂਦਾ ਫਿਰਦਾ ਔਰ ਉਹ ਇਹਨਾਂ ਨੂੰ ਭੰਡ ਰਿਹਾ, ਕਹਿ ਰਿਹਾ ਕਿ ਝੂਠੇ ਨੇ, ਦੋਗਲੇ ਨੇ। ਜਿਨ੍ਹਾਂ ਜਿਨ੍ਹਾਂ ਨੇ ਇਹਨਾਂ ਨੇ ਕੰਮ ਕੀਤਾ, ਪ੍ਰਸ਼ਾਂਤ ਭੂਸ਼ਣ ਤੋਂ ਲੈ ਕੇ ਜਿਸ ਨੇ ਪੰਜ ਕਰੋੜ ਦਿੱਤਾ, ਯੋਗਿੰਦਰ ਯਾਦਵ ਔਰ ਅਸ਼ੂਤੋਸ਼ ਜਿਹੜੇ ਜਰਨਲਿਸਟ ਨੇ ਅ, ਦਿੱਲੀ ਤੋਂ, ਔਰ ਕੁਮਾਰ ਵਿਸ਼ਵਾਸ ਔਰ ਡਾਕਟਰ ਫੁਲਕਾ ਸਾਹਿਬ, ਡਾਕਟਰ ਗਾਂਧੀ, ਅ, ਆਪਣੇ ਤੁਹਾਡੇ ਅ, ਛੋਟੇਪੁਰ ਸਾਹਿਬ, ਅ, ਅ, ਗੁਰਪ੍ਰੀਤ ਘੁੱਗੀ, ਖਹਿਰਾ, ਕਿਸ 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 ਨੂੰ ਇਹਨਾਂ ਨੇ ਇਸਤੇਮਾਲ ਕੇ ਡੰਪ ਕੀਤਾ। They are very dangerous people, let me tell you. They not only use and throw, but they use, they throw and destroy your political career. Chhotepur ਸਾਹਿਬ ਦੇ ਖਿਲਾਫ ਦੋ ਲੱਖ ਰੁਪਏ ਦਾ ਸਟਿੰਗ ਆਪਰੇਸ਼ਨ ਲਾਇਆ ਸੀ ਇਹਨਾਂ ਨੇ ਸਿਰਫ। ਕਿਸੇ ਨੇ ਅੱਜ ਤੱਕ ED ਉਸ ਦੀ ਸੀਡੀ ਦੇਖੀ? ਇੱਕ ਆਦਮੀ ਸਾਰੀ ਜ਼ਿੰਦਗੀ ਲਾਤੀ ਉਸਨੇ, ਉਹਦੇ ਤੇ ਦੋ ਲੱਖ ਦਾ ਝੂਠਾ ਬੇਬੁਨਿਆਦ ਇਲਜ਼ਾਮ ਲਾ ਕੇ ਉਹਦਾ ਪੋਲੀਟੀਕਲ ਕੈਰੀਅਰ ਖਤਮ ਕਰਤਾ। ਖਤਮ ਤਾਂ ਮੇਰਾ ਵੀ ਕਰਤਾ ਸੀ ਇਹਨਾਂ ਨੇ ਟਵਿੱਟਰ ਤੇ ਕੱਢ ਕੇ ਮੈਨੂੰ ਲੀਡਰ ਆਫ ਆਪੋਜੀਸ਼ਨ। ਉਹ ਤਾਂ ਮੈਨੂੰ ਵਾਹਿਗੁਰੂ ਰੱਖਣ ਵਾਲਾ ਹੈ, ਅਕਾਲ ਪੁਰਖ, ਜਿਸ ਨੇ ਮੈਨੂੰ ਬਚਾਇਆ। ਔਰ ਲੋਕਾਂ ਨੇ ਸਾਡੇ ਭੁਲੱਥ ਨੇ ਪਛਾਣਦੇ ਹੋਇਆਂ, ਝਾੜੂ ਇੱਕ ਵਾਹਦ ਸੀਟ ਸੀ ਦੋ ਹਜ਼ਾਰ ਬਾਈ ਚ ਜਿ- ਜਿ- ਜਿੱਥੇ ਬੋਕਰ ਦੀ ਜ਼ਮਾਨਤ ਜ਼ਬਤ ਭੁਲੱਥ ਵਾਲੇ ਲੋਕਾਂ ਨੇ ਕਰਾਈ। ਇਸ ਲਈ ਸੰਗਰੂਰ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਤੁਸੀਂ ਹਲੇ ਅਸਲੀ ਚਿਹਰਾ ਇਹਨਾਂ ਦਾ ਪਛਾਣਿਆ ਨਹੀਂਗਾ। ਤੁਸੀਂ ਦੋ ਸਾਲਾਂ ਵਿੱਚ ਦੇਖ ਲਓ ਆਪਣੇ ਇਰਦ ਗਿਰਦ, ਆਮ ਆਦਮੀ ਪਾਰਟੀ ਸਰਕਾਰ, ਚੀਫ ਮਿਨਿਸਟਰ ਹੋਵੇ ਪੰ- ਭਗਵੰਤ ਮਾਨ ਇੱਕ ਵੀ ਕੰਮ ਕਰਾਇਆ ਹੋਵੇ। ਸ਼ੂਗਰ ਮਿਲ ਬੰਦ ਹੋ ਗਈ ਧੂਰੀ ਦੀ, ਤੇਰਾਂ ਕਰੋੜ ਰੁਪਇਆ ਬਕਾਇਆ ਨਹੀਂ ਦਵਾ ਸਕਿਆ। ਇੱਕ ਰੇਲ ਰੇਲਵੇ ਲਾਈਨ ਦੇ ਉੱਤੇ ਰੇਲ ਓਵਰ ਬ੍ਰਿਜ ਨਹੀਂ ਬਣਾ ਸਕਿਆ। ਮਸਤੂਆਣਾ ਸਾਹਿਬ ਦੇ ਵਿੱਚ ਇੱਕ ਧਾਰਮਿਕ ਸੰਤ ਬਾਬਾ ਅਤਰ ਸਿੰਘ ਜੀ ਦਾ ਮੋਸਟ ਪਵਿੱਤਰ ਸਥਾਨ, ਉੱਥੇ ਨੀਂਹ ਪੱਥਰ ਉਹਦਾ ਮੈਡੀਕਲ ਕਾਲਜ ਦਾ ਖੜਾ। ਕਹਿੰਦਾ ਹੁੰਦਾ ਸੀਗਾ ਕਿ ਬਾਦਲਾਂ ਦੇ ਤੇ ਕੈਪਟਨਾਂ ਦੇ ਨੀਂਹ ਪੱਥਰਾਂ ਨਾਲ ਝੂਟੇ ਖੁਰਕਦੇ ਨੇ, ਝੂਟੇ ਹੀ ਖੁਰਕਣੇ ਨੇ ਭਗਵੰਤ ਤੇਰੇ ਨੀਂਹ ਪੱਥਰਾਂ ਨਾਲ। ਸੋਲਾਂ ਮੈਡੀਕਲ ਕਿਹਾ ਸੀ ਕਾਲਜ ਪੰਜਾਬ ਦੇ, ਇੱਕ ਨਹੀਂ ਬਣਾ ਸਕੇ। ਸੋ ਮੇਰੀ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਹੈ ਕਿ ਸਮਾਂ ਲਾਗੇ ਆ ਰਿਹਾ, ਸਾਡਾ ਸਾਥ ਦਿਓ। ਮੈਂ ਹਰ ਮੁੱਦੇ ਨੂੰ ਬੜੇ ਤਕੜੇ ਤਰੀਕੇ ਨਾਲ ਲੋਕ ਸਭਾ ਦੇ ਵਿੱਚ ਚੱਕੂੰਗਾ। ਸੰਗਰੂਰ ਦਾ ਅ, ਹੇਠਲਾ ਪਾਣੀ ਦਾ ਲੈਵਲ ਨੀਚੇ ਜਾ ਰਿਹਾ, ਸਾਡੇ ਕੈਂਸਰ ਬਹੁਤ ਹੈ ਮਾਲਵੇ ਦੀ ਧਰਤੀ ਤੇ। ਇਹ ਸਾਰੇ ਮੁੱਦੇ ਔਰ ਬੱਚੇ ਬੇਰੁਜ਼ਗਾਰ ਨੇ, ਗਰੀਬ ਔਰਤਾਂ ਵਿਚਾਰੀਆਂ ਬਿਲਕ ਰਹੀਆਂ ਨੇ ਨਰੇਗਾ ਦੀ ਦਿਹਾੜੀ ਨੂੰ। ਇਸ ਕਰਕੇ ਮੈਂ ਸਾਰੇ ਇਸ਼ੂਜ਼ ਚੱਕਣ ਨੂੰ ਵਚਨਬੱਧ ਹਾਂ।